ਹੜ੍ਹਾਂ ਕਾਰਨ ਕਿਤੇ ਨਾ ਕਿਤੇ ਲੋਕ ਘਰ ਤੋਂ ਬੇਘਰ ਹੋਏ ਨੇ, ਪਰ ਜਿੱਥੇ ਹੜ੍ਹ ਨਹੀਂ ਆ, ਪਰ ਹਾਲਾਤ ਉੱਥੇ ਹੜ੍ਹਾਂ ਵਰਗੇ ਬਣੇ ਹੋਏ ਨੇ। ਪਹਿਲਾਂ ਤਾਂ ਇੱਧਰ ਬਜ਼ੁਰਗ ਦੇਖ ਸਕਦੇ ਹੋ, ਇਹ ਬਜ਼ੁਰਗ ਜੋੜਾ ਜਿਹੜਾ ਹੈਗਾ, ਇਹਨਾਂ ਨੇ ਆਪਣੀ ਜਾਨ ਮਸਾਂ ਬਚਾਈ ਹੈ। ਹਾਲਾਂਕਿ ਇਹ ਜ਼ਖਮੀ ਹੋ ਗਏ, ਬੜੀ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ। ਇਸ ਮੌਕੇ ਹਾਲਾਤ ਤੁਹਾਡੇ ਸਾਹਮਣੇ ਨੇ ਕਿ ਕਿਸ ਤਰ੍ਹਾਂ ਘਰ ਦਾ ਸਮਾਨ ਹਾਲਾਂਕਿ ਕੁਝ ਹਲਕਾ ਫੁਲਕਾ ਕੱਢ ਲਿੱਤਾ ਗਿਆ, ਪਰ ਸੋਫੇ ਤੋਂ ਲੈ ਕੇ ਕੁਰਸੀਆਂ, ਮੇਜ਼, ਉਹ ਸਭ ਕੁਝ ਦਫਨ ਹੋ ਗਿਆ, ਉਹ ਸਭ ਕੁਝ ਮਲਬੇ ਹੇਠ ਦਬ ਗਿਆ। ਹਾਲਾਤ ਇਹ ਨੇ ਕਿ ਬਾਕੀ ਬਚੀ ਇਮਾਰਤ, ਛੱਤ ਕਦੇ ਵੀ ਢਹਿ ਢੇਰੀ ਹੋ ਸਕਦੀ ਹੈ।
ਬੈੱਡ ਤੇ ਬੈਠਾ ਹੋਇਆ ਸੀ, ਬੈਠਾ ਸੀ, ਕੋਈ ਪਤਾ ਨਹੀਂ ਸੀ ਵੀ ਗਿਰੇ ਗਿਆ। ਅਚਾਨਕ ਜਿਹੜੇ ਆ ਉਹ ਖਿਸਕ ਗਈਆਂ, ਆਈ ਮੇਰੇ ਉੱਪਰ ਡਿੱਗੀਆਂ ਨੇ।
ਅ, ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ, ਹੜ੍ਹਾਂ ਕਾਰਨ ਕਿਤੇ ਨਾ ਕਿਤੇ ਲੋਕ ਘਰ ਤੋਂ ਬੇਘਰ ਹੋਏ ਨੇ, ਪਰ ਜਿੱਥੇ ਹੜ੍ਹ ਨਹੀਂ ਆ, ਪਰ ਹਾਲਾਤ ਉੱਥੇ ਹੜ੍ਹਾਂ ਵਰਗੇ ਬਣੇ ਹੋਏ ਨੇ, ਕਿਉਂਕਿ ਲਗਾਤਾਰ ਅ, ਅਸਮਾਨ ਤੋਂ ਜੋ ਆਫਤ ਬਰਸ ਰਹੀ ਹੈ, ਮਤਲਬ ਬਰਸਾਤ ਵਰਸ ਰਹੀ ਹੈ, ਉਸ ਬਰਸਾਤ ਦੇ ਲਗਾਤਾਰ ਪੈਣ ਨਾਲ ਹੁਣ ਲੋਕਾਂ ਦੀਆਂ ਛੱਤਾਂ ਕਮਜ਼ੋਰ ਹੋ ਰਹੀਆਂ ਨੇ ਅਤੇ ਅ, ਕਹਿ ਸਕਦੇ ਹਾਂ ਕਿ ਕਈਆਂ ਦੀਆਂ ਛੱਤਾਂ ਢਹਿ ਢੇਰੀ ਹੋ ਗਈਆਂ, ਘਰਾਂ ਦੇ ਘਰ ਜਿਹੜੇ ਨੇ ਢਹਿ ਢੇਰੀ ਹੋ ਗਏ ਨੇ ਤੇ ਲੈਂਟਰ ਜਿਹੜੇ ਪੱਕੇ ਲੈਂਟਰ ਨੇ ਉਹ ਵੀ ਚੋਣ ਲੱਗੇ, ਕਿਉਂਕਿ ਕਈ ਸਾਲਾਂ ਦਾ ਰਿਕਾਰਡ ਲਗਾਤਾਰ ਬਰਸਾਤ ਨੇ ਤੋੜ ਦਿੱਤਾ ਆ। ਤਸਵੀਰ ਜੇ ਆਪਾਂ ਗੱਲ ਕਰੀਏ, ਪਹਿਲਾਂ ਤਾਂ ਇੱਧਰ ਬਜ਼ੁਰਗ ਦੇਖ ਸਕਦੇ ਹੋ, ਇਹ ਬਜ਼ੁਰਗ ਜੋੜਾ ਜਿਹੜਾ ਹੈਗਾ, ਇਹਨਾਂ ਨੇ ਆਪਣੀ ਜਾਨ ਮਸਾਂ ਬਚਾਈ ਹੈ। ਹਾਲਾਂਕਿ ਇਹ ਜ਼ਖਮੀ ਹੋ ਗਏ, ਬੜੀ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ। ਇਹਨਾਂ ਦੇ ਸਿਰ ਤੇ, ਲੱਤਾਂ ਤੇ ਇੱਟਾਂ ਲੱਗਣ ਕਾਰਨ, ਬਾਲੇ ਡਿੱਗਣ ਕਾਰਨ ਚੋਟਾਂ ਲੱਗੀਆਂ, ਤਾਂ ਸਥਾਨਕ ਲੋਕਾਂ ਨੇ ਆ ਕੇ ਇਹਨਾਂ ਨੂੰ ਮਸਾਂ ਰੈਸਕਿਊ ਕੀਤਾ, ਘਰ ਤੋਂ ਕੱਢਿਆ। ਤੇ ਹੁਣ ਇਹ ਘਰ ਜਿਹੜਾ ਹੈਗਾ, ਇਹ ਘਰ ਤੇ ਆਪਾਂ ਗੱਲ ਕਰੀਏ ਕਿ ਇਸ ਮੌਕੇ ਹਾਲਾਤ ਤੁਹਾਡੇ ਸਾਹਮਣੇ ਨੇ ਕਿ ਕਿਸ ਤਰ੍ਹਾਂ ਘਰ ਦਾ ਸਮਾਨ ਹਾਲਾਂਕਿ ਕੁਝ ਹਲਕਾ ਫੁਲਕਾ ਕੱਢ ਲਿੱਤਾ ਗਿਆ, ਪਰ ਸੋਫੇ ਤੋਂ ਲੈ ਕੇ ਕੁਰਸੀਆਂ, ਮੇਜ਼, ਉਹ ਸਭ ਕੁਝ ਦਫਨ ਹੋ ਗਿਆ, ਉਹ ਸਭ ਕੁਝ ਮਲਬੇ ਹੇਠ ਦਬ ਗਿਆ। ਤੇ ਹਾਲਾਤ ਇਹ ਨੇ ਕਿ ਬਾਕੀ ਬਚੀ ਇਮਾਰਤ, ਛੱਤ ਕਦੇ ਵੀ ਢਹਿ ਢੇਰੀ ਹੋ ਸਕਦੀ ਹੈ। ਹਾਲਾਂਕਿ ਕੱਚੇ ਘਰਾਂ ਦੇ ਪੈਸੇ ਜਾਂ ਕਹਿ ਸਕਦੇ ਹਾਂ ਫਾਰਮ ਭਰੇ ਹੋਏ ਨੇ ਪੈਸੇ ਲੈਣ ਦੇ ਲਈ, ਪਰ ਕਦੋਂ ਮਿਲਣੇ ਸਨ, ਕਦੋਂ ਨਹੀਂ, ਇਹ ਪਤਾ ਨਹੀਂ। ਡੇਢ ਸਾਲ, ਦੋ ਸਾਲ ਤੋਂ ਲਗਾਤਾਰ ਆ, ਫਾਰਮ ਭਰੇ ਹੋਏ ਨੇ ਕੱਚੇ ਮਕਾਨਾਂ ਵਾਲੇ, ਤਾਂ ਹਾਲਾਤ ਦੇਖ ਸਕਦੇ ਹੋ। ਇੱਕ ਕਮਰਾ ਬਚਿਆ ਇਸ ਪਰਿਵਾਰ ਕੋਲ, ਉਹ ਵੀ ਕਦੋਂ ਡਿੱਗ ਜਾਵੇ, ਕਦੋਂ ਗਿਰ ਜਾਵੇ, ਇਹ ਇਹਨਾਂ ਨੂੰ ਪਤਾ ਨਹੀਂ। ਹੁਣ ਇਹਨਾਂ ਖੁੱਲੇ ਅਸਮਾਨ ਹੇਠ ਜਾਂ ਕਿਸੇ ਹੋਰ ਘਰ ਜਾ ਕੇ ਰਾਤ ਕੱਟਣ ਲਈ ਮਜਬੂਰ ਹੋ ਰਹੇ ਨੇ। ਹਾਲਾਤ ਤੁਹਾਡੇ ਸਾਹਮਣੇ ਨੇ ਕਿ ਮਲੇਰਕੋਟਲਾ ਬਠਿੰਡੀਆਂ ਮਹੱਲੇ ਦੇ ਇਹ ਉਹ ਲੋਕ ਨੇ, ਗਰੀਬ ਲੋਕ ਨੇ, ਜਿਹੜੇ ਇੱਕ ਇੱਕ ਦੋ ਦੋ ਕਮਰਿਆਂ ਵਿੱਚ ਰਹਿ ਕੇ ਆਪਣਾ ਗੁਜ਼ਰ ਬਸਰ ਕਰਦੇ ਸਨ, ਪਰਿਵਾਰ ਪਾਲਦੇ ਸਨ, ਪਰ ਹੁਣ ਹਾਲਾਤ ਤੁਹਾਡੇ ਸਾਹਮਣੇ ਨੇ, ਬਦ ਤੋਂ ਬੱਤਰ ਹੋ ਚੁੱਕੇ ਨੇ। ਜੋ ਬੈੱਡਰੂਮ ਸੀ ਉਹ ਢਹਿ ਢੇਰੀ ਹੋ ਚੁੱਕਿਆ ਆ, ਸਮਾਨ ਨੀਚੇ ਦਬ ਗਿਆ। ਹੁਣ ਗਰੀਬ ਜਾਣ ਤਾਂ ਕਿੱਥੇ ਜਾਣ, ਕਿੱਥੇ ਛੱਤ ਤੇ ਜਾਣ? ਗੁਆਂਢੀਆਂ ਦੇ ਸਮਾਨ ਜ਼ਰੂਰ ਰੱਖ ਲਿਆ, ਕੁਛ ਇਸ ਕਮਰੇ ਵਿੱਚ ਰੱਖ ਲਿਆ, ਪਰ ਇਹ ਵੀ ਕਮਰਾ ਕਦ ਢਹਿ ਢੇਰੀ ਹੋਵੇ ਇਹ ਇਹਨਾਂ ਨੂੰ ਨਹੀਂ ਪਤਾ। ਬਜ਼ੁਰਗਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਕਿਵੇਂ ਉਹਨਾਂ ਦੀ ਜਾਨ ਬਚੀ ਆ, ਕਿਵੇਂ ਹੋਇਆ। ਤੇ ਦੱਸ ਦਈਏ ਕਿ ਸਾਰੇ ਇਹ ਉਹ ਗਰੀਬ ਲੋਕਾਂ ਨੇ, ਉਹ ਉਹਨਾਂ ਦੇ ਮਹੱਲਾ ਆ ਬਠਿੰਡੀਆ ਮਹੱਲਾ, ਜੋ ਸਫਾਈ ਸੇਵਕ ਅ, ਦੀ ਨੌਕਰੀ ਕਰਦੇ ਨੇ ਤੇ ਇੱਕ ਇੱਕ ਦੋ ਦੋ ਕਮਰਿਆਂ ਵਿੱਚ ਅ, ਰਹਿਣ ਲਈ ਮਜਬੂਰ ਨੇ ਤੇ ਹਾਲਾਤ ਤੁਹਾਡੇ ਸਾਹਮਣੇ ਨੇ। ਗੱਲਬਾਤ ਕਰਦੇ ਹਾਂ ਇਸ ਬਜ਼ੁਰਗ ਅ, ਵਿਅਕਤੀ ਦੇ ਨਾਲ ਕਿ ਆਖਿਰਕਾਰ ਕਿਵੇਂ ਆਪਣੀ ਜਿਹੜੀ ਹੈਗੀ ਆ ਉਹ ਜਾਨ ਬਚਾਈ।
ਇਹ ਰਾਤ ਮੀਂਹ ਲਗਾਤਾਰ ਬਰਸਾਤ ਹੋ ਰਹੀ ਆ ਔਰ ਉਸ ਕਰਕੇ ਪਾਣੀ ਜਿਹੜਾ ਜੀਰਦਾ ਰਿਹਾ ਵਿੱਚ। ਮੈਂ ਅਸੀਂ ਸਵੇਰੇ ਉੱਠ ਕੇ ਬੈਠਾ, ਬੈੱਡ ਤੇ ਬੈਠਾ ਹੋਇਆ ਸੀ, ਬੈਠਾ ਸੀ, ਕੋ- ਕੋਈ ਪਤਾ ਨਹੀਂ ਸੀ ਵੀ ਗਿਰੇ ਗਿਆ। ਅਚਾਨਕ ਜਿਹੜੇ ਆ ਉਹ ਖਿਸਕ ਗਈਆਂ, ਆਈ ਮੇਰੇ ਉੱਪਰ ਡਿੱਗੀਆਂ ਨੇ। ਬੜੇ ਇਹ ਸਾਰਾ ਮਹੱਲਾ ਇਕੱਠਾ ਹੋ ਗਿਆ, ਬੜਾ ਫੜ ਇਹਨਾਂ ਨੇ ਮੈਨੂੰ ਬਾਹਰ ਕੱਢਿਆ ਵਾ। ਅਸੀਂ ਆਲਰੇਡੀ ਅਪਲਾਈ ਕੀਤਾ ਹੋਇਆ ਸੀ ਪਹਿਲੇ ਕੱਚੀਆਂ ਛੱਤਾਂ ਵਾਸਤੇ, ਤੇ ਉਹਦੇ ਵਾਸਤੇ ਸਾਡਾ ਉਹ ਸਰਵੇ ਵੀ ਕਰਕੇ ਗਏ ਨੇ। ਤੇ ਉਹ- ਉਸ ਤੋਂ ਬਾਅਦ ਅਹ, ਪਟਵਾਰੀ ਕੋ ਗਿਆ ਕੇਸ ਤੋਂ, ਉਹ ਕਹਿੰਦਾ ਜੀ ਇਹ ਲਾਲ ਲਕੀਰ 'ਚ ਹੈਗਾ ਹੀ ਨਹੀਂ। ਹਾਂਜੀ, ਉਹ ਉਸ ਤੋਂ ਬਾਅਦ ਅੱਗੋਂ ਕੋਈ ਉਹ ਐਕਸ਼ਨ ਨਹੀਂ, ਸਾਡਾ ਸਰਵੇ ਵੀ ਕਰ ਚੁੱਕੇ ਗਏ ਨੇ।
ਤੁਹਾਡੀ ਜਾਨ ਵੀ ਜਾ ਸਕਦੀ ਸੀ?
ਹਾਂਜੀ, ਜਾ ਸਕਦੀ ਸੀ। ਮੇਰੇ ਪਤਾ ਨਹੀਂ ਕਿਸ ਤਰ੍ਹਾਂ ਬਚਿਆ, ਬਚਾਓ ਕੁਦਰਤੀ ਤੌਰ ਤੇ ਬਚ ਗਿਆ ਮੈਂ। ਇਹ ਸਿਰ ਤੇ ਲੱਗੀ ਆ, ਇਹ ਬਾਕੀ ਲੱਗੀਆਂ ਸਾਰੀਆਂ ਸੱਟਾਂ ਸੁੱਟਾਂ।
ਸਮਾਨ ਵੀ ਦਬ ਗਿਆ?
ਹਾਂਜੀ।
ਸਮਾਨ ਵੀ ਦਬ ਗਿਆ?
ਸਮਾਨ ਵੀ ਦੱਬਿਆ ਹੈਗਾ ਸਾਡਾ, ਉਹ ਟੀਵੀ ਵਗੈਰਾ ਜੋ ਵਾ ਸਾਰੇ ਉਹ ਗਿਰ ਗਏ ਨੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਹਾਂਜੀ।
ਸਰਕਾਰ ਤੋਂ ਕੀ ਮੰਗ?
ਸਾਡਾ ਜਿਹੜਾ ਉਹ ਇਹਦਾ ਮੁਆਵਜ਼ਾ ਦਿੱਤਾ ਜਾਵੇ ਸਾਨੂੰ।
ਆਪ ਬਣਾ ਸਕਦੇ ਹੋ ਘਰ ਛੱਤ?
ਨਹੀਂ ਜੀ, ਅਸੀਂ ਕਿੱਥੇ ਬਣਾ ਸਕਦੇ ਹਾਂ।
ਨਹੀਂ ਨਹੀਂ, ਅਸੀਂ ਆਪਣੇ ਆਪ ਹੁਣ ਕਿੱਥੋਂ ਇੱਕਦਮ ਆ- ਅਚਾਨਕ ਇੱਕਦਮ ਕਿਸ ਤਰ੍ਹਾਂ ਕਰਦੀ ਹੈ।
ਹੂੰ ਕੀ ਕੰਮ ਕਰ ਰਹਾ?
ਕੋਈ ਨਹੀਂ ਬਣਦਾ।
ਬਿਲਕੁਲ ਜੀ, ਬਠਿੰਡੀਆ ਮਹੱਲਾ ਸਾਰੇ ਹੀ ਗਰੀਬ ਤੇ ਮਜ਼ਦੂਰ ਲੋਕ ਨੇ ਜਿਹੜੇ ਰੋਜ਼ ਦੀ ਰੋਜ਼ ਕਰਕੇ ਕਮਾ ਕੇ ਖਾਂਦੇ ਨੇ ਤੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਨੇ। ਤਸਵੀਰਾਂ ਦੇਖ ਸਕਦੇ ਹੋ, ਇਹ ਬਾਲੇ ਨੇ ਜੋ ਛੱਤ ਤੋਂ ਡਿੱਗੇ ਨੇ ਅਤੇ ਉਹ ਬੈੱਡ ਨੇ ਜਿਹੜੇ ਬੈੱਡਾਂ ਤੇ ਇਹ ਆਪਣੇ ਆ ਕਹਿ ਸਕਦੇ ਹਾਂ ਕਿ ਰੈਸਟ ਕਰਦੇ ਸੀ, ਰਾਤ ਕੱਟਦੇ ਸੀ, ਪਰ ਇਹ ਹੁਣ ਬੈੱਡ ਵੀ ਟੁੱਟੇ ਗਏ ਨੇ। ਹਾਲਾਤ ਹੜ੍ਹ ਵਰਗੇ ਇਲਾਕਿਆਂ ਵਰਗੇ ਹੀ ਸੇਮ ਟੂ ਸੇਮ ਨੇ। ਜਿੱਦਾਂ ਹੜ੍ਹਾਂ ਦੇ ਵਿੱਚ ਲੋਕਾਂ ਦੇ ਘਰ ਬਹਿ ਗਏ, ਘਰ ਟੁੱਟ ਗਏ, ਛੱਤਾਂ ਡਿੱਗ ਗਈਆਂ, ਉਹੀ ਹਾਲਾਤ ਹੁਣ ਇਹਨਾਂ ਇਲਾਕਿਆਂ ਦੇ ਵਿੱਚ ਵੀ ਹੋ ਰਿਹਾ, ਕਿਉਂਕਿ ਲਗਾਤਾਰ ਪੈ ਰਹੀ ਬਰਸਾਤ ਦੇ ਕਾਰਨ ਲੋਕਾਂ ਦੀਆਂ ਘਰਾਂ ਦੀਆਂ ਛੱਤਾਂ ਚੂਰੋ ਚੂਰ ਹੋ ਰਹੀਆਂ ਨੇ, ਘਰ ਦਾ ਸਮਾਨ ਦਬਾਇਆ ਜਾ ਰਿਹਾ, ਇਨਸਾਨੀ ਜਾਨਾਂ ਵੀ ਖਤਰੇ 'ਚ ਨੇ। ਬਜ਼ੁਰਗ ਨੂੰ ਮਸਾਂ ਕੱਢਿਆ, ਇੱਟਾਂ ਲੱਗੀਆਂ, ਸਿਰ ਪਾੜ ਗਿਆ ਤੇ ਸਰੀਰ ਦੇ ਉੱਤੇ ਛੱਤਾਂ ਨੇ। ਅ, ਗਨੀਮਤ ਇਹ ਰਹੀ ਕਿ ਬੱਚੇ ਬਚ ਗਏ ਆ ਦੂਸਰੇ ਕਮਰੇ 'ਚ ਸੀ। ਦੂਸਰਾ ਕਮਰਾ ਵੀ ਕਦ ਢਹਿ ਢੇਰੀ ਹੋ ਜਾਏ, ਖੁੱਲ੍ਹੇ ਅਸਮਾਨ ਹੇਠ ਰਾਤ ਕੱਟਣ ਲਈ ਮਜਬੂਰ ਹੋਣਾ ਪੈ ਰਿਹਾ। ਗਰੀਬ ਨੇ, ਜ਼ਰੂਰਤਮੰਦ ਨੇ, ਕਹਿੰਦੇ ਕੱਚੇ ਮਕਾਨਾਂ ਦੇ ਜਿਹੜੇ ਅ, ਫਾਰਮ ਨੇ ਉਹ ਭਰੇ ਹੋਏ ਨੇ। ਇੰਤਜ਼ਾਰ ਆ ਪੈਸੇ ਮਿਲਣ ਦਾ ਤਾਂ ਜੋ ਆਪਣੀ ਇਹ ਛੱਤ ਨੂੰ ਦੁਬਾਰਾ ਤੋਂ ਪਾ ਸਕਣ ਤੇ ਆਪਣੇ ਅ, ਕਹਿ ਸਕਦੇ ਹਾਂ ਘਰ ਨੂੰ ਦੁਬਾਰਾ ਤੋਂ ਘਰ ਬਣਾ ਸਕਦੇ ਨੇ, ਕਿਉਂਕਿ ਹੁਣ ਤੱਕ ਸਿਰਫ ਦੀਵਾਰਾਂ ਰਹਿ ਗਈਆਂ ਨੇ, ਇਮਾਰਤ ਰਹਿ ਗਈ ਆ, ਛੱਤ ਢਹਿ ਢੇਰੀ ਹੋ ਗਿਆ। ਦੂਸਰੇ ਕਮਰੇ ਦੀ ਕਦ ਛੱਤ ਗਿਰਦੀ ਆ ਇਹ ਵੀ ਕੋਈ ਪਤਾ ਨਹੀਂ ਆ। ਤੇ ਪ੍ਰਸ਼ਾਸਨ ਵੀ ਇਹਨਾਂ ਦੀ ਸਾਰ ਲਵੇ, ਲਿਸਟਾਂ ਬਣਾਉਣ ਤਾਂ ਜੋ ਜਲਦ ਤੋਂ ਜਲਦ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਮਲੇਰਕੋਟਲਾ ਤੋਂ ਗੌਰਵ ਖੁੱਲਰ ਦੇ ਨਾਲ ਸੁੱਖਾ ਖੇੜੀਵਾਲਾ।